ਕਦਾ ਬੈਠਾ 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 ਠੀਕ ਹੈ ਓਕੇ ਸਰ ਅੱਜ ਸ਼ੋਭਾ ਸਪੋਰਟਸ ਅਕੈਡਮੀ ਦੀ ਬਾਬੋਵਾਲ ਵਿਖੇ ਓਪਨਿੰਗ ਹੋਈ ਹੈ ਕੀ ਕਹਿਣਾ ਚਾਹੋਗੇ ਅੱਜ ਦੀ ਓਪਨਿੰਗ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਧਾਰ ਬਲਵਿੰਦਰ ਸਿੰਘ ਜੀ ਯੂਐਸਪੀ ਡੀਐਨ ਗੁਰਦਾਸਪੁਰ ਉਹਦਾ ਧੰਨਵਾਦ ਕਰਨਾ ਇਸ ਤੋਂ ਇਲਾਵਾ ਜਿੰਨੇ ਵੀ ਇੱਥੇ ਪੇਰੈਂਟਸ ਆਏ ਆ ਔਰ ਜਿਹੜੇ ਗੈਸਟ ਮਹਿਮਾਨ ਆਏ ਜਿਨਨੂੰ ਮੈਂ ਬੁਲਾਇਆ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਓਪਨਿੰਗ ਵਿੱਚ ਆ ਕੇ ਹਿੱਸਾ ਲਿਆ ਉਹ ਸਾਡੀ ਖੁਸ਼ ਨੂੰ ਦੁਗਣਾ ਕੀਤਾ ਸ਼ੋਭਾ ਸਪੋਰਟਸ ਅਕੈਡਮੀ ਇਹ ਨਾਂ ਕਿਉਂ ਮਨਜਾਇਆ ਕਿ ਸ਼ੋਭਾ ਨਾਮ ਇਹ ਸ਼ੋਭਾ ਸਪੋਰਟਸ ਅਕੈਡਮੀ ਨਾਂ ਤੇ ਇਹ ਅਕੈਡਮੀ ਖੁੱਲੀ ਹੈ ਇਹ ਅਕਲੀ ਜੋ ਸੁਭਾ ਹੈ ਇਹ ਮੇਰੀ ਮਿਸਿਸ ਦਾ ਨਾਮ ਆ ਅਚਾਨਕ ਲਗਭਗ 2 ਸਾਲ ਪਹਿਲੇ ਉਹਨਾਂ ਦੀ ਬ੍ਰਿਹਣਾ ਮਜ ਨਾਲ ਮ੍ਰਿਤੂ ਹੋ ਗਈ ਸੀ ਤੇ ਉਸ ਨੂੰ ਮਨ ਚ ਵਿਚਾਰਿਆ ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਪਹਿਲੇ ਪਹਿਲੇ ਸੀ ਪਰ ਸੁਭਾ ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਉਹ ਕੋ ਆਇਆ ਕਿ ਇਨਸਾਨ ਦੁਨੀਆ ਤੋਂ ਚਲਾ ਗਿਆ ਉਹਨਾਂ ਦਾ ਸਪੋਰਟਸ ਪ੍ਰਤੀ ਬੜਾ ਪਿਆਰ ਸੀ ਔਰ ਉਹ ਨਾਲ ਹੋ ਕੇ ਸਾਰੀ ਐਕਟੀਵਿਟੀ ਨਾਲ ਇਸ ਹਾਲੇਂਦੇ ਰਹਿਆ ਤੇ ਮਨ ਵਿੱਚ ਆਇਆ ਕਿ ਇਨਸਾਨ ਚਲਾ ਗਿਆ ਤੇ ਉਹਨਾਂ ਨੂੰ ਜਿਹੜਾ ਨਾਮ ਉਹ ਜਿੰਦਾ ਰੱਖਿਆ ਜਾਏ ਤੇ ਉਹਨਾਂ ਦੀ ਯਾਦ ਵਿੱਚ ਹੀ ਉਹਨਾਂ ਨੂੰ ਸਮਰਪਿਤ ਹੈ ਸੁਭਾ ਸਪੋਰਟਸ ਅਕੈਡਮੀ ਤੇ ਆਪਣੀ ਮੈਸੇਜ ਦੇ ਨਾਂ ਤੇ ਹੀ ਮੈਂ ਇਹ ਅਕੈਡਮੀ ਦਾ ਨਾਮ ਰੱਖਿਆ ਸਰ ਛੋਟੇ ਬੱਚਿਆਂ ਨੇ ਬੜੇ ਕਰਤੌਰ ਦਾ ਸਾਥ ਨੇ ਕਿੰਨੇ ਧਿਆਨ ਰਹਿਣਗੇ ਇਹ ਟੋਟਲ ਜੀ ਸਾਡੇ ਇਹ ਬੱਚਿਆਂ ਦੀ 1 ਮਹੀਨੇ ਦੀ ਟ੍ਰੇਨਿੰਗ ਟੋਟਲ 1 ਮਹੀਨੇ ਦੀ ਟ੍ਰੇਨਿੰਗ ਹੈ ਜਿਹਦੇ ਵਿੱਚ ਬੱਚਿਆਂ ਨੇ ਜੋ ਅੱਜ ਜਿਮਨਾਸਟਿਕ, ਕਰਾਟੇ ਔਰ ਸੈਲਫ ਡਿਫੈਂਸ ਦੇ ਜੋ ਅੱਜ ਡੈਮੋਨਸਟ੍ਰੇਸ਼ਨ ਦਿੱਤਾ ਤੇ ਟੋਟਲ 1 ਮਹੀਨੇ ਦਾ ਹੈ ਸਰ ਕਿੰਨੇ ਸਾਲ ਦੀ ਉਮਰ ਤੱਕ ਬੱਚੇ ਜਿਹੜੇ ਹੈ ਅਕੈਡਮੀ ਜੋਇਨ ਕਰ ਸਕਦੇ ਨੇ ਅੰਕੀ ਜੀ 4 ਸਾਲ ਤੋਂ ਬੱਚੇ ਲੈ ਰਹੇ ਸਪੈਸ਼ਲੀ ਜੋ 4 ਸਾਲ ਤੋਂ 10 ਸਾਲ ਦੇ ਬੱਚੇ ਹੈ ਉਹਨਾਂ ਨੂੰ ਆਪਾਂ ਜਿਮਨਾਸਟਿਕ ਵਿੱਚ ਲੈ ਰਹੇ ਹਾਂ ਤੇ ਉਸ ਤੋਂ ਉੱਪਰ ਬੱਚੇ ਆ ਉਹਨਾਂ ਨੂੰ ਆਪਾਂ ਕਰਾਟੇ 'ਚ ਲੈ ਰਹੇ ਹਾਂ ਸਰ ਬਹੁਤ ਵੱਡੀ ਢੜੇ ਪਰਿਵਾਰ ਵਾਸਤੇ ਵੱਡੀ ਗੱਲ ਹੈ ਕਿ ਤਿੰਨੇ ਭਰਾ ਜਿਹੜੇ ਅ ਢੜੇ ਚੰਗੇ ਰੈਂਕ ਚ ਹੈਗੇ ਕੋਈ ਕਮਾਂਡੇਰ ਐਸਪੀ ਸਾਹਿਬ ਹੈ ਤੇ ਸਾਰੇ ਸਪੋਰਟਸ ਨਾਲ ਜੁੜੇ ਹੈ ਕੀ ਕਹਿਣਾ ਚਾਹੋਗੇ ਕਿੰਧਰ ਅ ਲੱਗਦਾ ਬਹੁਤ ਵਧੀਆ ਲੱਗਦਾ ਜੀ ਸਾਡੀ ਪੂਰੀ ਫੈਮਿਲੀ ਸਪੋਰਟਸ ਪਰਸਨ ਹੈ ਨਾ ਕਿਉਂਕਿ ਅਸੀਂ ਬ੍ਰਦਰ ਸਪੋਰਟਸ ਆ ਸਾਡੇ ਭਤੀਜੇ ਭਤੀਜੀਆਂ ਉਹ ਵੀ ਸਪੋਰਟਸ ਵਿੱਚ ਹੈ ਸਾਡਾ ਇੱਕ ਭਤੀਜਾ ਵੀ ਇਸ ਸਮੇਂ ਐਨਈਐਸ ਕੋਚ ਆ ਕੁਆਲੀਫਾਈਡ ਕੋਚ ਆ ਇੱਕ ਭਤੀਜਾ ਸਾਡਾ ਪੰਜਾਬ ਪੁਲਿਸ ਐਸਆਈ ਆ ਉਹ ਵੀ ਸਪੋਰਟਸ ਵਿੱਚ ਨੇ ਸਾਡੀ ਭਤੀਜੀ ਪੰਜਾਬ ਪੁਲਿਸ ਵਿੱਚ ਆ ਤੇ ਮੇਰੇ ਬੇਟਿਆਂ ਦੋਨਾਂ ਨੇ ਔਰ ਨੈਸ਼ਨਲ ਲੈਵਲ ਤੇ ਖੇਡਿਆ ਔਰ ਮਾਸਟਰ ਡਿਗਰੀ ਕੀਤੀ ਹੈ ਸਪੋਰਟਸ ਵਿੱਚ ਤੇ ਆਪਾਂ ਪੂਰਾ ਪਰਿਵਾਰ ਹੀ ਸਪੋਰਟਸ ਲਵਰ ਆਰ ਸਪੋਰਟਸ ਨਾਲ ਜੁੜੇ ਹੋਏ ਹੈ ਤੁਹਾਡੀ ਸਪੋਰਟਸ ਅਕੈਡਮੀ ਚ ਕਿਹੜੇ ਕਿਹੜੇ ਸਰ ਜਿਹੜੀ ਗੇਮਸ ਹੈਗੇ ਆ ਜਾਂ ਕਿਹੜੀ ਕਿਹੜੀ ਟੀਵਰਟਸ ਹੈਗੇ ਆ ਅਸੀਂ ਆਪਣੀ ਸਪੋਰਟਸ ਅਕੈਡਮੀ ਚ ਜੋ ਗੇਮ ਦੇ ਤੌਰ ਤੇ ਇਸ ਬੱਚਿਆਂ ਨੂੰ ਕਰਾ ਰਹੇ ਹਾਂ ਉਹ ਕਰਾ ਰਹੇ ਆ ਜਮਨਾਸਟਿਕ ਔਰ ਕਾਰਾਟੇ ਇਸ ਤੋਂ ਇਲਾਵਾ ਅਸੀਂ ਸੈਲਫ ਡਿਫੈਂਸ ਕਰਾ ਰਹੇ ਹਾਂ ਜੋ ਕਿਸੇ ਵੀ ਉਮਰ ਦੇ ਬੱਚੇ ਬੱਚੀਆਂ ਸਿੱਖ ਸਕਦੇ ਆ ਉਹ ਆਪਾਂ ਇੱਕ ਕੈਪਸੂਲ ਕੋਰਸ 2 ਮਹੀਨੇ ਦਾ ਕੋਰਸ ਕਰਾਣੇ ਆ ਔਰ ਉਹਦੇ ਬਾਅਦ ਜਿਹੜੇ ਬੱਚ ਉਹਨਾਂ ਨੂੰ ਸਰਟੀਫੀਕੇਟ ਪ੍ਰੋਵਾਈਡ ਕਰਨੇ ਆ ਇਸ ਤੋਂ ਇਲਾਵਾ ਜਿਹੜੇ ਬੱਚੇ ਭਰਤੀ ਵਾਸਤੇ ਜਾਂਦੇ ਆ ਚਾਹੇ ਉਹ ਪੈਰਾਮਿਲਟਰੀ ਹੋਵੇ ਪੰਜਾਬ ਪੁਲਿਸ ਹੋਵੇ ਜਾਂ ਅਦਰ ਫੋਰਸ ਵਿੱਚ ਤੇ ਉਹਨਾਂ ਦੇ ਵੀ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਕਰਾਣੇ ਆ ਤਾਂ ਜੋ ਭਰਤੀ ਹੋਣ ਵਾਸਤੇ ਜਿਹੜੀ ਦੌੜ ਹੈ ਲੌਂਗ ਜੰਪ ਫਾਈਵ ਜੰਪ ਹੈ ਉਹਦੀ ਤਿਆਰੀ ਕਰਕੇ ਸਾਡੀ ਅਕੈਡਮੀ ਵਿੱਚ ਜਾਣ ਉਹਦੀ ਵੀ ਟ੍ਰੇਨਿੰਗ ਆਪਾਂ ਦਿੰਦੇ ਸਰ ਪਿਛਲੇ ਟਾਈਮ ਤੇ ਕੋਲਕਾਤਾ ਵਿੱਚ ਇੱਕ ਡਾਕਟਰ ਦਾ ਕਾਰਡ ਹੋ ਗਿਆ ਲੇਡੀਜ਼ ਨੇ ਤੇ ਅਗਰ ਸਪੋਰਟਸ ਕਿਤਨੇ ਕਿਤੇ ਹੁੰਦੀ ਤੇ ਕਿਤਨੇ ਕਿਤੇ ਬਹੁਤ ਵਧੀਆ ਰਹਿਣਾ ਹੈ ਤੇ ਕਿਹ ਕਹਿੰਦੇ ਜੁੜਨਾ ਚਾਹੀਦਾ ਇਹ ਜਿਹੜੀ ਕਲਕੱਤਾ ਵਾਲੀ ਘਟਨਾ ਹੋਈ ਹੈ ਬੜੀ ਮੰਦ ਭਾਗੀ ਘਟਨਾ ਸਾਰੇ ਦੇਸ਼ ਨੂੰ ਉਹਨੇ ਝੁਟ ਕੇ ਰੱਖਿਆ ਤੇ ਇਹ ਮੈਨੂੰ ਅੱਜ ਵੀ ਲੱਗਦਾ ਕਿ ਉਹ ਡਾਕਟਰ ਨੇ ਨਾ ਪੜ੍ਹਾਈ ਦੇ ਨਾਮ ਨਾਲ ਡਾਕਟਰੀ ਦੇ ਨਾਮ ਨਾਲ ਅਗਰ ਕਿ 1-2 ਮਹੀਨਾ ਸੈਲਫ ਡਿਫੈਂਸ ਦੀ ਵੀ ਟ੍ਰੇਨਿੰਗ ਕੀਤੀ ਹੁੰਦੀ ਉਹ ਜਿੱਦਾਂ ਕਿ ਸੁਣ ਵਿੱਚ ਆ ਰਿਹਾ ਕਿ ਉਹ ਇੱਕ ਹੀ ਆਦਮੀ ਸੀ ਸਿੰਗਲ ਹੀ ਆਦਮੀ ਸੀ ਉਹਨੇ ਇੰਨੀ ਬੁਰੀ ਤਰ੍ਹਾਂ ਨਾਲ ਉਹਦੇ ਨਾਲ ਜੋ ਵਿਹਾਰ ਕੀਤਾ ਤੇ ਮੈਨੂੰ ਲੱਗਦਾ ਕਿ ਉਹਦਾ ਬਚਾਓ ਸਕਦਾ ਸੀ ਔਰ ਸਾਰੇ ਸੀ ਜਿਹੜੀਆਂ ਲੜਕੀਆਂ ਸਪੈਸ਼ਲੀ ਖਾਸ ਕਰਕੇ ਲੜਕੀਆਂ ਉਹਨਾਂ ਸਾਰ ਨੂੰ ਮਨਨੋਦ ਕਰਨਾ ਕਿ ਜੁੜਨੀ ਕਿ ਸਾਡੀ ਅਕੈਡਮੀ ਤੋਂ ਉਹ ਕਿਤੇ ਵੀ ਕੜਮੀ ਤੋਂ ਕਿਸੇ ਵੀ ਸਿੱਖਣ ਪਰ ਸੈਲਫ ਡਿਫੈਂਸ ਦੀ ਟ੍ਰੇਨਿੰਗ ਆ ਉਹ ਜ਼ਰੂਰ ਲੈ ਸਰ ਤੁਹਾਨੂੰ ਬਹੁਤ ਸਾਰੇ ਲੋਕ ਦੇਖ ਰਹੇ ਨੇ ਕੀ ਮੈਸੇਜ ਦੇਣਾ ਚਾਹੋਗੇ ਆਪਣੀ ਅਕੈਡਮੀ ਦੁਆਰਾ ਬੱਚੇ ਅਸੀਂ ਤੇ ਮੈਸੇਜ ਦੇਵਾਂਗੇ ਕਿ ਤੁਸੀਂ ਬੱਚੇ ਭੇਜੋ ਸਾਡੇ ਕੋਲ ਉਹ ਅਸੀਂ ਬੱਚੇ ਨੂੰ ਟ੍ਰੇਨਿੰਗ ਦਿੰਨੇ ਆ ਵੈਲਟ ਟ੍ਰੈਨ ਕਰਾਂਗੇ ਸਿਸਟਮਰ ਤਰੀਕੇ ਨਾਲ ਟ੍ਰੇਨਿੰਗ ਦਵਾਂਗੇ ਔਰ ਨਾ ਕੇਵਲ ਸਪੋਰਟਸ ਦੀ ਟ੍ਰੇਨਿੰਗ ਦੇਵਾਂਗੇ ਨਾਲ ਨਾਲ ਦੇ ਨਾਲ ਚੰਗੇ ਨਾਗਰਿਕ ਵੀ ਬਣਾਵਾਂਗੇ ਤਾਂ ਜੋ ਕਿਉਂਕਿ ਸਵਸਥ ਨਾਗਰਿਕ ਚੰਗੇ ਨਾਗਰਿਕ ਨੂੰ ਦੇਸ਼ ਦੀ ਵੀ ਜ਼ਰੂਰਤ ਆ ਦੇਸ਼ ਨੂੰ ਚਾਹੀਦੇ ਚੰਗੇ ਅਸੀਂ ਸਪੋਰਟਸ ਦੇ ਨਾਮ ਨਾਲ ਚੰਗੇ ਨਾਗਰਿਕ ਵੀ ਬਣਾਵਾਂਗੇ। ਸਰ ਅੱਜ ਜਿਹੜੀ ਸ਼ੋਬਾ ਸਪੋਰਟਸ ਅਕੈਡਮੀ ਦੀ ਟੈਪਨਿੰਗ ਓਪਨਿੰਗ ਹੋ ਰਹੀ ਹੈ ਤੇ ਬਾਰੇ ਕੀ ਕਹਿਣਾ ਚਾਹੋਗੇ? ਇਹ ਜਿਹੜੀ ਜੀਐਲ ਬੱਗਾ ਜੀ ਡਿਪਟੀ ਡਿਪਟੀ ਕਮਾਂਡਰ ਜਿਹੜੇ ਰਿਟਾਇਰ ਹੋਏ ਨੇ ਸੀਆਰਐਫੀਏਪ ਚ ਉਹ ਵੀ ਔਨ ਸਟੇਜ ਤੇ ਆ। ਉਹਨਾਂ ਨੇ ਜਿਹੜੀ ਹੈਗੀ ਸਪੋਰਟਸ ਅਕੈਡਮੀ ਜਿਹੜੀ ਬੱਚਿਆਂ ਨੂੰ ਜਿਹੜੇ ਇਵੈਂਟਸ ਨੇ ਹੈਗੇ ਨੇ ਜਿਵੇਂ ਆਸਟਿਕ ਜੂਡੋ ਦੂਦਕਰਾ ਟੇਬ ぐらい ਨਾਲ ਇਹ ਇਵੈਂਟਸ ਨੇ ਔਰ ਉਹ ਬੱਚਿਆਂ ਨੂੰ ਜਿਹੜੀ ਸਪੋਰਟਸ ਅਕੈਡਮੀ ਹੈ ਜਿਹੜੀ ਹੈਗੀ ਹੈ ਛੋਟੇ-ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਇਵੈਂਟ ਸਿਖਾ ਰਹੇ ਨੇ ਔਰ ਬੜੀ ਅੱਛੀ ਗੱਲ ਹੈ ਇਹ ਜਿਹੜੀ ਹੈਗੀ ਹੈ ਇਹ ਸਪੋਰਟਸ ਐਕਟੀਵਿਟੀ ਬਾਰੇ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਵੀ ਆਪਣੇ ਅੱਜਕੱਲ ਜਿਹੜੀ ਨੌਜਵਾਨ ਪੀੜੀ ਹੈ ਨਸ਼ੇਲੇ ਪਸੇ ਗ੍ਰਸਤ ਹੁੰਦੀ ਜਾ ਰਹੀ ਹੈ ਔਰ ਉਹਨਾਂ ਦੇ ਪੇਰੈਂਟਸ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਇਹ ਗੱਲ ਸਪੋਰਟਸ ਬਾਰੇ ਜਾਣੂ ਕਰਾਇਆ ਜਾਂ ਉਹਨਾਂ ਨੂੰ ਦੱਸਣਾ ਇਸ ਪਾਸੇ ਬੱਚਿਆਂ ਨੂੰ ਤੁਸੀਂ ਪਾਓ ਬੱਚਿਆਂ ਦੀ ਐਕਟੀਵਿਟੀ ਹੋਵੇ ਤੇ ਬੱਚਿਆਂ ਦਾ ਜਿਹੜਾ ਫਰਦਾ ਨੇ ਫਿਊਚਰ ਬਣ ਸਕੇ ਸਰ ਛੋਟੇ ਛੋਟੇ ਬੱਚਿਆਂ ਨੇ ਅੱਜ ਬਹੁਤ ਸਾਰੇ ਇਵੈਂਟ ਕੀਤੇ ਨੇ ਕਿਸ ਤਰ੍ਹਾਂ ਦੇ ਤੁਹਾਨੂੰ ਇਵੈਂਟ ਲੱਗੇ ਬੱਚਿਆਂ ਨੇ ਬਿਲਕੁਲ ਬਹੁਤ ਵਧੀਆ ਲੱਗਿਆ ਵੀ ਛੋਟੇ ਛੋਟੇ ਬੱਚਿਆਂ ਨੇ ਇੱਥੇ ਬੜੀ ਇੰਟਰਸਟ ਨਾਲ ਵੇਕ ਇਵੈਂਟ ਨੂੰ ਇੰਜੋਏ ਕੀਤਾ ਚਾਹੇ ਜੂਡੋ ਕਰਾਟੇ ਸੀ ਚਾਹੇ ਜਿਮਨਾਸਟਿਕ ਸੀ ਜਾਂ ਜਰਾਸਾ ਕਸ਼ੀ ਸੀ ਜਾਂ ਸਾਰੀਆਂ ਅਲੱਗ-ਅਲੱਗ ਇਵੈਂਟਸ ਬਣੇ ਉਹਨਾਂ ਨੇ ਬੜੇ ਜਨੂਨ ਨਾਲ ਕੰਮ ਕੀਤਾ ਸੋ ਉਤੋਂ ਲੱਗ ਰਿਹਾ ਸੀ ਬੱਚਿਆਂ ਦਾ ਜਿਹੜਾ ਇੰਟਰਸਟ ਹੈ ਬੱਚਿਆਂ ਦੇ ਕਿੰਨੀ ਸੋ ਜਿਹੜੇ ਸੀ ਜੇਲ ਬੱਗਾ ਜਿਹੜੇ ਡਿਪਟੀ ਕਮਾਂਡੈਂਟ ਰਟਾਇਰ ਹੋਏ ਨੇ ਸੀ ਰਪੀਆ ਉਹਨਾਂ ਦੀ ਕਿੰਨੀ ਇਸ ਪੱਖੋਂ ਉਹਨਾਂ ਦੀ ਦੇਣ ਹੈ ਜਾਂ ਸਾਡੇ ਇੱਕ ਛੋਟੇ ਭਰਾ ਸੋਨ ਲਾਲ ਜੀ ਉਹਨਾਂ ਦੇ ਛੋਟੇ ਬ੍ਰਦਰ ਨੇ ਐਸਪੀ ਆਟਨ ਨੇ ਇਹ ਆਪ ਸਪੋਰਟਸਮੈਨ ਰਹੇ ਨੇ ਪੰਚਾਇਤ ਔਰ ਇਹਨਾਂ ਨੇ ਵੀ ਬੜਾ ਯੋਗਦਾਨ ਪਾਇਆ ਹੈ ਨਾ ਔਰ ਮੈਂ ਚਾਹਾਂਗਾ ਵੀ ਇਹ ਬਹੁਤ ਅੱਛਾ ਪ੍ਰਾਲਾ ਹੈ ਔਰ ਇਹ ਜੀ ਦੇ ਸਪੋਰਟਸ ਅਕੈਡਮੀ ਜੇ ਹੋਰ ਵੀ ਚੱਲਣ ਗਈਆਂ ਇੱਥੇ ਜੇ ਹੋਰ ਪਾਸੇ ਵੀ ਨੌਕਾ ਦਾ ਧਿਆਨ ਹੋਊਗਾ ਤਾਂ ਬੜੀ ਨਵੀਂ ਜੁਥਾ ਨਵੇਂ ਬੱਚੇ ਨੇ ਉਹ ਵਧੀਆ ਸੀਰੀਜ਼ ਲੈਣਗੇ ਔਰ ਆਪਣੀ ਜਿਹੜੀ ਲਾਈਫ ਹੈ ਲਾਈਫ ਵੀ ਸਕਸੈਸਫੁਲ ਕਿਤੇ ਨਾ ਕਿਤੇ ਕਈ ਬੱਚੇ ਖੇਡਾਂ ਵਿੱਚ ਪਛੇੜ ਰਹੇ ਹੁੰਦੇ ਨੇ ਤੇ ਜਿਹੜੀ ਸਪੋਰਟਸ ਹੈਗੇ ਕਈ ਬੱਚੇ ਉਹਦੇ ਵਿੱਚ ਅੱਗੇ ਨਿਕਲ ਜਾਂਦੇ ਨੇ ਤੇ ਕੀ ਕਹਿਣਾ ਚਾਹੋਗੇ ਕਿ ਸਪੋਰਟਸ ਨਾਲ ਨਾਲ ਬੱਚਿਆਂ ਨੂੰ ਕਰਨੀ ਚਾਹੀਦੀ ਹੈ ਬਿਲਕੁਲ ਜਿਹੜੀ ਸਪੋਰਟਸ ਹੈ ਦੋਨੋਂ ਦੋਨੋਂ ਹੀ ਜਿਹੜੀ ਤੁਹਾਡੇ ਟਾਸਕ ਨੇ ਜ਼ਰੂਰੀ ਨੇ ਜਿੜੀ ਪੜਾਈ ਵੀ ਬਹੁਤ ਜ਼ਰੂਰੀ ਹੈ ਨਾਲ ਉਹਦੇ ਨਾਲ ਸਪੋਰਟਸ ਵੀ ਹੈ ਉਹਦੇ ਪੈਰਲ ਜਿਹੜੀ ਹੈਗੀ ਸਪੋਰਟਸ ਵੀ ਜੇ ਤੁਹਾਡੇ ਬੱਚੇ ਦਾ ਇੰਟਰਸਟ ਹੈ ਤਾਂ ਸਪੋਰਟਸ ਐਕਟੀਵਿਟੀ ਤੁਹਾਡੀ ਫਿਜ਼ੀਕਲ ਠੀਕ ਰਹਿਣ ਲਈ ਤੰਦਰੁਸਤ ਰਹਿਣ ਲਈ ਅਰੋਗ ਰਹਿਣ ਲਈ ਜਿਹੜੀ ਸਪੋਰਟਸ ਜ਼ਰੂਰੀ ਹੈ ਔਰ ਤੁਹਾਨੂੰ ਮਾਨਸਿਕ ਤੌਰ ਤੇ ਤੁਹਾਨੂੰ ਜਿਹੜਾ ਹੈਗਾ ਇਹ ਮੰਦਾ ਜਿਹੜਾ ਹੈਗਾ ਜਿਹੜਾ ਇਨਸਾਨ ਜਿਹੜਾ ਹੈਗਾ ਉਹ ਡਿਵੈਲਪ ਹੁੰਦਾ ਤਾਂ ਜਿਹੜੀ ਸੋਚ ਹੈ ਉਹਦੀ ਅੱਛੀ ਬਣਦੀ ਹੈ ਸਰ ਨਸ਼ਾ ਨੂੰ ਜਿਹੜੇ ਨਸ਼ੇ ਤੋਂ ਭੱਜਦੇ ਹੀ ਜਾਂ ਨਸ਼ੇ ਨੂੰ ਖਤਮ ਕਰਨ ਲਈ ਸਪੋਰਟਸ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ ਤੇ ਇਧਰ ਇਹ ਇਵੈਂਟਸ ਹੋਣੇ ਚਾਹੀਦੇ ਆ ਬਿਲਕੁਲ ਜੀ ਬਿਲਕੁਲ ਜਿਹੜੇ ਸਪੋਰਟਸ ਹੀ ਹੈ ਜਿਹੜਾ ਉਪਰਾਲਾ ਹੈ ਜਿਹੜਾ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ ਸਪੋਰਟਸ ਜਿਹੜੀ ਇੱਕ ਭਗਤੀ ਹੈ ਜਿਹੜਾ სპੋਰਟਸਮੈਨ ਹੈ ਉਹ ਜਿਹੜਾ ਉਹਦਾ ਧਿਆਨ ਹੈ ਉਹਦਾ ਫालतू ਕੰਮਾਂ 'ਚ ਜਿਹੜਾ ਹੈਗਾ ਉਹਦੀ ਧਿਆਨ ਨਹੀਂ ਜਾਂਦਾ ਜਦੋਂ ਉਹ ਆਪਣੇ ਕੰਮ ਵਿੱਚ ਸਪੋਰਟਸ ਐਕਟੀਵਿਟੀ 'ਚ ਵਿਜੀ ਹੋਊਗਾ ਤਾਂ ਇੱਕ ਫਿਜ਼ੀਕਲ ਤੌਰ ਤੇ ਤੰਦਰੁਸਤ ਹੋਊਗਾ ਮਾਨਸਿਕ ਤੌਰ ਤੇ ਤੰਦਰੁਸਤ ਹੋਊਗਾ ਤੇ ਪੜ੍ਹਾਈ ਵੀ ਉਹ ਆਟੋਮੈਟਿਕਲੀ ਵਧੀਆ ਕਰੇਗਾ ਸਪਰਵਾਰ ਹਰੇਕ ਪਰਿਵਾਰ ਨੂੰ ਮੈਂ ਅਪੀਲ ਕਰੂੰਗਾ ਬੇਨਤੀ ਕਰੂੰਗਾ ਵੀ ਜਿਹੜੇ ਆਪਣੇ ਬੱਚਿਆਂ ਨੂੰ ਜਿਹੜੀ ਸਪੋਰਟਸ ਪ੍ਰਤੀ ਐਕਟੀਵਿਟੀ ਹੈ ਉਹਨਾਂ ਨੂੰ ਜਰੂਰ ਪਾਉਣ ਉਹਨਾਂ ਨੂੰ ਜਰੂਰ ਸਿਖਿਆ ਦੇਣ ਔਰ ਪੜ੍ਹਾਈ ਦੇ ਨਾਲ ਨਾਲ ਇਹ ਵੀ ਨਾਲ ਜ਼ਰੂਰੀ ਹੈ